ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਰਣਜੀਤ ਕੋਟਫੱਤੇ ਵਾਲਾ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ Akhade Punjab De ਉੱਤੇ। ਆਪਾਂ ਅੱਜ ਪਹੁੰਚੇ ਜੀ ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣਾ, ਜਿੱਥੇ ਚਮਕੀਲਾ ਅਮਰਜੋਤ ਦੀ 36ਵੀਂ ਬਰਸੀ ਹੈ ਜੀ। ਤੇ ਮੇਰੇ ਨਾਲ ਨੇ ਬਾਈ ਜੀ ਹੋਰੀ, ਤੇ ਸੁਣਾਉਣਗੇ ਤੁਹਾਨੂੰ ਵਧੀਆ ਜਿਹਾ ਗੀਤ ਕੋਈ।
ਪੁੱਛ ਲਿਆ ਕਰੋ ਕਿੱਥੋਂ ਆਉਂਦੇ ਹੋ, ਪੁੱਛ ਲਿਆ ਕਰੋ। ਹਾਂਜੀ।
ਦੇਸਾ ਝੰਡਿਆਣੀ ਆ, ਦੇਸਾ ਝੰਡਿਆਣੀ ਆ, ਦੇਸਾ ਝੰਡਿਆਣੀ ਆ ਬਾਈ ਜੀ।
ਅੱਖ ਮਾਰਦੀ ਆ ਭਰਜਾਈ, ਕੱਟ ਕਰੇ ਗਵਾਂਢਣ ਤਾਹੀ, ਮੈਂ ਤੇਰੀ ਤੇਰੇ ਆਈ, ਮੈਂ ਮੇਰੇ ਨਰਮ ਕਾਲਜਾ ਢੋਲ ਗਿਆ। ਪ੍ਰੇਮ ਤੇਰਾ ਖਤਰੇ ਦਾ ਘੁੱਗੂ ਬੋਲ ਗਿਆ, ਪ੍ਰੇਮ ਤੇਰਾ ਖਤਰੇ ਦਾ ਘੁੱਗੂ ਬੋਲ ਗਿਆ। ਕਦੇ ਆਈ ਰੇ ਕਦੇ ਚੱਲੀ, ਮੈਂ ਯਮਨੇ ਤੇਰਾ ਕਦੇ ਚੱਲੀ, ਕੱਲ ਆ ਗਈ ਯਾਰ ਤੇ ਹੁਣ ਕਿੱਥੇ ਜਾਏਗੀ ਬਚ ਕੇ ਨੀ, ਇਹ ਗਈ ਅੱਗ ਲੱਗ ਪੈਰਾ ਕੱਟ ਕੇ ਨੀ, ਬੱਲੀਏ ਗਈ ਅੱਗ ਲੱਗ ਪੈਰਾ ਕੱਟ ਕੇ ਨੀ। ਮੈਂ ਸੱਤਾਂ ਭਾਈਆਂ ਦੀ ਭੈਣ ਤੇ ਤਬ ਤੇਰਾ ਪੁੱਤ ਵਿੱਚ ਘੁੰਮਰ ਕੱਢਦੇ ਨੇ। ਉਹ ਹੋ ਗਈਆਂ ਖਬਰਾਂ ਮਾਤਾ ਨੂੰ ਮੇਰੀ ਆਉਣ ਵਾਲੀਆਂ ਵੜਦੇ ਨੇ। ਕੱਲ ਬੇਬੇ ਬਾਪੂ ਕੋਲ ਮਾਇਆ ਕਰਦੇ ਬੋਲ ਗਿਆ। ਓ ਮਿੱਤਰਾ ਖਤਰੇ ਦਾ ਘੁੱਗੂ ਹੋ ਗਿਆ, ਏ ਮਿੱਤਰਾ ਖਤਰੇ ਦਾ ਘੁੱਗੂ ਹੋ ਗਿਆ। ਆ ਸੱਤ ਪੌੜੀ ਦੀ ਲਾਜ ਵੇ ਕਰਾਂ ਨਿਕਲੇ ਦੇ ਲਗਾਉਂਦਾ, ਮੈਂ ਹੋ ਦਿੰਦਾ ਕੋਈ ਦਾ ਨਹੀਂ, ਮੈਂ ਬੜਾ ਮਰਦ ਲਗਾਉਂਦਾ। ਜਿਹਦੇ ਤੇ ਫਿਰ ਗਿਆ ਹੱਥ ਤੇਰਾ, ਜਿਹਦੇ ਤੇ ਫਿਰ ਗਿਆ ਹੱਥ ਤੇਰਾ, ਫੁੱਟ ਮਾਰਨੇ ਨੇ ਰੱਬ ਦੇ ਨੀ। ਓ ਨੀ ਬੱਲੀਏ ਗਈ ਅੱਜ ਲੱਗ ਪੈਰਾ ਕੱਟ ਕੇ ਨੀ, ਨੀ ਬੱਲੀਏ ਗਈ ਅੱਜ ਲੱਗ ਪੈਰਾ ਕੱਟ ਕੇ ਨੀ।
ਇੱਕ ਗੀਤ ਹੋਈ ਲਾਉਣਾ ਬਾਬਾ ਜੀ।
ਲਾ ਲਓ।
ਮਾਰੇ ਤਾੜੀ, ਵਧੀਆ ਲੱਗਿਆ ਤੁਹਾਨੂੰ ਸਾਰਿਆਂ ਨੂੰ। ਤੁਸੀਂ ਦੱਬ ਕੇ ਸ਼ੇਅਰ ਕਰ ਦਿਓ, ਠੀਕ ਹੈ ਜੀ।
ਉਹ ਦਿਓਰ ਤਾਂ ਸ਼ਰਬਤ ਵਰਗੇ ਨੀ, ਜੇਠ ਸਾਲਾ ਅੱਖੋਂ ਕੌੜਾ। ਮੈਂ ਕੀ ਤੇਰੇ ਖੂੰਡੇ ਲਗਾਤਾ, ਓ ਮੈਂ ਕੀ ਤੇਰੇ ਖੂੰਡੇ ਲਗਾਤਾ, ਵੇਖੇਂ ਖੜ ਖੜ ਕੇ ਨੀ, ਅਧੀਏ ਦਾ ਨਸ਼ਾ ਚੜ੍ਹ ਗਿਆ, ਹੋ ਦਰਸ਼ਨ ਤੇਰੇ ਕਰਕੇ ਨੀ, ਅਧੀਏ ਦਾ ਨਸ਼ਾ ਚੜ੍ਹ ਗਿਆ। ਓ ਮੈਂ ਕੀ ਤੇਰੇ ਪਟਲੇ ਗੋਂਗਲੂ ਨੀ, ਛੜਿਆਂ ਦਾ ਝਾਕਾ ਹੁੰਦਾ, ਕੰਨਾਂ ਦਾ ਕੁਝ ਨਹੀਂ ਕਰਦਾ, ਨੀ ਛੜਿਆਂ ਦਾ ਵਾਕਾ ਹੁੰਦਾ। ਓ ਭੋਲਨ ਤੇਰੇ ਭੁੰਡੇ ਲਾਤਾ, ਅਧੀਏ ਦਾ ਨਸ਼ਾ ਚੜ੍ਹ ਗਿਆ, ਦਰਸ਼ਨ ਤੇਰੇ ਕਰਕੇ ਨੀ, ਅਧੀਏ ਦਾ ਨਸ਼ਾ ਚੜ੍ਹ ਗਿਆ। ਓ ਮੈਂ ਕੀ ਤੇਰੇ ਪਟਲੇ ਗੋਂਗਲੂ ਨੀ, ਛੜਿਆਂ ਦਾ ਝਾਕਾ ਹੁੰਦਾ, ਕੰਨਾਂ ਦਾ ਕੁਝ ਨਹੀਂ ਚੱਕਦਾ ਨੀ, ਛੜਿਆਂ ਦਾ ਵਾਕਾ ਹੁੰਦਾ। ਭੁੱਲ ਜਾਂਦਾ ਬੱਚੇ ਗੱਲ।
ਕੋਈ ਗੱਲ ਨਹੀਂ, ਕੀ ਜ਼ੋਰ ਕਰਾ, ਕੀ ਜ਼ੋਰ ਕਰਾ।
ਦੋ ਵਾਰ ਬੋਲ ਦਿੱਤਾ।
ਨਿਕਲ ਕੇ ਮੇਰੀ
ਆ ਚਾਹ ਮੇਰੇ ਯਾਰ ਨੇ ਗਲੀ 'ਚ ਲੱਗਾ ਹੋਇਆ ਉਹ ਸਾਰਾ।
ਹਾਂ, ਉਹ ਲਾ ਲਿਆ। ਉਹ ਪਹਿਲਾ ਕੰਮ ਵੈਲੀਆਂ ਦੇ ਵੈਲ ਕੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਉਹ ਤੀਜਾ ਕੰਮ ਲੈਣਾ ਮਿਲ ਦੀ ਲੜਾਈ ਤੇ ਆਉ ਤੇ ਮਾਰ ਨਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਵਾਲਾ ਜੱਟ ਬੱਕਰੇ ਨੀ ਤੇਰੇ ਦਰ ਤੇ। ਉਹ ਜੱਟ ਦਾ ਜੁਣਾ ਜੱਗ ਤੇ ਨਾ ਰਹਿ ਗਿਆ, ਉਹ ਹੋਰ ਤੈਨੂੰ ਤੇ ਕੋਈ ਨਹੀਂ ਅੱਗੇ ਰਹਿ ਗਿਆ। ਉਹ ਚੱਲ ਮੇਰੇ ਨਾਲ ਚਾਰ ਲੈ ਲੈ ਲਾਵਾਂ, ਦਿੱਤੀ ਪਿਆਰ ਦੀ ਹਰੇ ਨਾ ਬਾਜੀ ਨੂੰ ਚੁੱਪ ਕਰ ਦੇ। ਉਹ ਕਰਦੇ ਮੁੰਡੇ ਦਾ ਰਾਜੀ ਨੂੰ ਚੁੱਪ ਕਰ ਦੇ। ਉਹ ਤੁਝੇ ਅਸਲੇ ਦਿੰਦੇ ਨੇ, ਫੜ ਲੈਂਦੀ ਗੰਡਾਸੀ ਖੁੰਡੇ ਨੀ। ਆ ਤੁਝੇ ਅਸਲੇ ਦੇ ਹੁੰਦੇ ਨੇ, ਫੜ ਲੈਂਦੀ ਗੰਡਾਸੀ ਖੁੰਡੇ ਨੀ। ਇਹ ਮਾਰਾ ਮੂੰਹ ਤੇ ਜਾਂ ਤੈਨੂੰ ਕਿਉਂ ਅੱਗ ਲਾ ਬੈਠੀ? ਕਿਉਂ ਗਰਕ ਜਾਣੀਏ ਤੇਲ ਭਾਂਬੜ ਤੇ ਪਾ ਬੈਠੀ। ਕਿਉਂ ਗਰਕ ਜਾਣੀਏ ਤੇਲ ਭਾਂਬੜ ਤੇ ਪਾ ਬੈਠੀ। ਲਓ ਬਾਬਾ ਜੀ, ਇੰਨਾ ਕੁ।
ਧੰਨਵਾਦ ਜੀ ਸਾਰਿਆਂ ਦਾ।
ਉਹ ਜਾ ਕੇ ਨੀ ਦੁਸ਼ਹਿਰੇ ਵਿੱਚ ਲਾਈ ਬੜੀ ਦੇਰ, ਉਹ ਜਾ ਕੇ ਨੀ ਦੁਸ਼ਹਿਰੇ ਵਿੱਚ ਲਾਈ ਬੜੀ ਦੇਰ, ਸਾਰੇ ਪਿੰਡ ਵਿੱਚ ਮੱਚ ਗਈ ਦੁਹਾਈ ਨੀ, ਉਹ ਪਿੰਡ ਵਿੱਚ ਮੱਚ ਗਈ ਦੁਹਾਈ ਨੀ, ਤੇਰੀ ਮੈਨੂੰ ਸੁੱਖ ਨੀ ਜਾਪਦੀ, ਚੜ੍ਹ ਕੇ ਟਰੱਕ ਵਿੱਚ ਆਈ ਨੀ, ਤੇਰੀ ਮੈਨੂੰ ਸੁੱਖ ਨੀ ਜਾਪਦੀ। ਸੌਦਾ ਪੱਤਾ ਲੈਂਦੀ ਨੂੰ ਸੀ ਹੋ ਗਿਆ ਕਵੇਲਾ, ਉਹ ਸੌਦਾ ਪੱਤਾ ਲੈਂਦੀ ਨੂੰ ਸੀ ਹੋ ਗਿਆ ਕਵੇਲਾ, ਤੈਨੂੰ ਸਾਰੀ ਗੱਲ ਖੋਲ੍ਹ ਕੇ ਸੁਣਾਈ ਵੇ, ਜਿਹੜਾ ਲਿਆਇਆ ਸੀ ਬਿਠਾ ਕੇ ਜਿਉਂਦਾ ਰਹੇ ਟਰੱਕ ਵਾਲਾ ਬਾਈ ਵੇ, ਜਿਹੜਾ ਲਿਆਇਆ ਸੀ ਬਿਠਾ ਕੇ। ਉਹ ਤੂੰ ਨੀ ਬਿੱਲੋ ਜਾਣਦੀ ਡਰਾਈਵਰਾਂ ਦੇ ਦਾਅ ਨੀ, ਉਹ ਗੱਡੀ 'ਚ ਬਿਠਾ ਕੇ ਦਿੰਦੇ ਯੂਪੀ 'ਚ ਭਜਾ ਨੀ, ਨਾ ਚੱਲੇ ਕੋਈ ਵਾਹ ਨੀ, ਇਹ ਤਾਂ ਦੇ ਜਾਣ ਚੋਰ ਭਲਾਈ ਨੀ, ਤੇਰੀ ਮੈਨੂੰ ਸੁੱਖ ਨੀ ਜਾਪਦੀ, ਚੜ੍ਹ ਕੇ ਟਰੱਕ ਵਿੱਚ ਆਈ ਨੀ, ਤੇਰੀ ਸੁੱਖ ਨੀ ਜਾਪਦੀ। ਗੋਲੇ ਵਾਲਾ ਗਿੱਲ ਸੀ ਟਰੱਕ ਲਈ ਆਉਂਦਾ ਵੇ, ਰੋਕ ਰੋਕ ਆਇਆ ਗੱਡੀ ਸਭ ਨੂੰ ਬਿਠਾਉਂਦਾ ਵੇ, ਉਹ ਦਿਲ ਬੜਾ ਚਾਹੁੰਦਾ ਵੇ, ਨਾਲ ਸੀ ਗਵਾਂਢਣ ਤਾਈ ਵੇ, ਜਿਹੜਾ ਲਿਆਇਆ ਸੀ ਬਿਠਾ ਕੇ, ਜਿਉਂਦਾ ਰਹੇ ਟਰੱਕ ਵਾਲਾ ਬਾਈ ਵੇ, ਜਿਹੜਾ ਲਿਆਇਆ ਸੀ ਬਿਠਾ ਕੇ।
ਬੇਬੇ ਫਿਰਦੀ ਆ ਕਾਲਜੋਂ ਹਟਾਉਣ ਨੂੰ, ਮੇਰੇ ਵੀਰ ਮੈਨੂੰ ਕਹਿੰਦੇ ਨੇ ਪੜ੍ਹਾਉਣ ਨੂੰ। ਹੋ ਗਿਆ। ਮੇਰੇ ਵੀਰ ਮੈਨੂੰ ਕਹਿੰਦੇ ਨੇ ਪੜ੍ਹਾਉਣ ਨੂੰ। ਭਾਬੀ ਸੁਣ ਕੇ ਨਤੀਜਾ ਮੇਰਾ ਲੜ ਪਈ ਤੇ ਬਾਪੂ ਵੀ ਨਾਰਾਜ਼ ਹੋ ਗਿਆ। ਹੋ ਗਈ ਫੇਲ ਮੈਂ ਪਲੱਸ 2 ਤੇ ਯਾਰਾ, ਉਹ ਚੰਨਾ ਕਿਹੜਾ ਪਾਸ ਹੋ ਗਿਆ। ਹੋ ਗਈ ਫੇਲ ਮੈਂ ਪਲੱਸ 2 ਤੇ ਯਾਰਾ, ਉਹ ਚੰਨਾ ਕਿਹੜਾ ਪਾਸ ਹੋ ਗਿਆ। ਉਹ ਬਾਪੂ ਕਹਿੰਦਾ ਸੀ ਪੜ੍ਹਨ ਨੂੰ ਮੁੰਡਾ ਚੱਲਿਆ, ਉਹ ਬਾਪੂ ਕਹਿੰਦਾ ਸੀ ਪੜ੍ਹਨ ਨੂੰ ਮੁੰਡਾ ਚੱਲਿਆ। ਉਹ ਸਾਡਾ ਸਿਨੇਮਾ ਆਉਂਦਾ ਸੀ ਸੰਗ ਮੱਲਿਆ। ਉਹ ਮੈਨੂੰ ਕਹਿੰਦੇ ਸੀ ਜੁੰਡੀ ਦੇ ਯਾਰ ਸਾਰੇ, ਆਸ਼ਕੀ ਦੇ ਬੋਲ ਮਿੱਤਰਾ। ਹੁਣ ਟਿਊਸ਼ਨ ਪੈ ਦੀ ਤੈਨੂੰ ਰੱਖਣੀ ਲੱਗੀ ਏ, ਕਿਵੇਂ ਹੋ ਮਿੱਤਰਾ ਵੇ। ਮੈਨੂੰ ਟੀਚਰਾਂ ਵੀ ਕਰਨ ਸਹੇਲੀਆਂ ਵੇ, ਦੇਖ ਲੈ ਨਤੀਜਾ ਪਿਆਰ ਦਾ। ਤੈਨੂੰ ਕਿਹਾ ਸੀ ਪੜ੍ਹਾਈ ਕਰ ਲੈ ਤੇ ਖਹਿੜਾ ਛੱਡ ਕਰਤਾਰ ਦਾ। ਅੱਜ ਚੰਨ ਨੂੰ ਮਿਲਣ ਦਾ ਤੈਨੂੰ, ਚੰਨ ਨੂੰ ਮਿਲਣ ਦਾ ਤੈਨੂੰ ਚੰਗਾ ਅਭਿਆਸ ਹੋ ਗਿਆ।
ਹੋ ਗਈ ਫੇਲ ਮੈਂ ਪਲੱਸ 2 ਤੇ ਯਾਰਾ, ਉਹਦੇ ਨਾਲ ਕਿਹੜਾ ਪਾਸ ਹੋ ਗਿਆ। ਉਹ ਲੱਡੂ ਬਾਬੇ ਦੇ ਸੁਖੇਜ ਤੇਰਾ ਵੇ, ਨਿੱਕੀਆਂ ਨੂੰ ਤੂੰ ਆਂਦੀ ਥੱਕ ਗਈ। ਦੇਸੀ ਘਿਓ ਦੇ ਪਰਾਠੇ ਚੰਨਿਆ ਵੇ, ਤੈਨੂੰ ਮੈਂ ਖਵਾਉਂਦੀ ਥੱਕ ਗਈ। ਪੈਸੇ ਖਰਚੇ ਕਿਤਾਬਾਂ ਉੱਤੇ ਰਹਿ ਗਏ, ਪੈਸੇ ਖਰਚੇ ਕਿਤਾਬਾਂ ਉੱਤੇ ਰਹਿ ਗਏ ਤੇ ਪੜ੍ਹਿਆ ਮੈਂ ਇੱਕ ਫਿਕਰਾ। ਹੁਣ ਟਿਊਸ਼ਨ ਤੇ ਕਿਵੇਂ ਰੱਖਣੀ ਬੱਲੀਏ, ਕਿਵੇਂ ਹੋ ਮਿੱਤਰਾ ਵੇ।
ਬਹੁਤ ਬਹੁਤ ਧੰਨਵਾਦ ਜੀ, ਤਾੜੀ ਮਾਰ ਦਿਓ ਜੀ, ਵਧੀਆ ਲੱਗਿਆ ਤਾਂ।
ਇੰਨਾ ਕੁ ਤਾਂ ਕਰਦਿਆ ਕਰੋ ਯਾਰ।
ਹਾਂ, ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ।
ਬੰਦਾ ਸਾਰਾ ਜੁਗਾੜ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਇਹਨੂੰ ਬੰਦ ਕਰ।